ਜਿਹੜੇ ਕਰਦੇ ਨੇ ਉਹ ਅੱਗ ਲਾਉਣ ਤੇ ਲੱਗੇ ਤਾਂ ਹੈ ਨੇ ਭਾਜਪਾ ਦੇ ਲੀਡਰ।
ਜੀ।
ਹੁਣ ਇਸ ਲੀਡਰ ਨੂੰ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ?
ਜੀ।
ਕੋਈ ਪੰਜਾਬ ਦਾ ਲੀਡਰ ਬੋਲਿਆ ਇਹਦੇ ਖਿਲਾਫ ਕਿ ਤੂੰ ਪੰਜਾਬ ਜਿਹੜਾ ਸਦੀਆਂ ਤੋਂ ਇਕੱਠੇ ਰਹਿ ਰਹੇ ਨੇ, ਤੂੰ ਅੱਗ ਲਾਉਣ ਲੱਗਾ?
ਜੀ।
ਤੂੰ ਪੜਿਆ ਕਿਤੇ ਪੰਜਾਬ ਦੇ ਅੰਦਰ ਜਾਤੀਵਾਦ ਜੇ ਖਤਮ ਕੀਤਾ ਤੇ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ।
ਜੀ।
ਤੂੰ ਸਾਨੂੰ ਸਿਖਾਉਣ ਆਵੇਂਗਾ ਹੁਣ, ਜਿਨ੍ਹਾਂ ਦੇ ਇਤਿਹਾਸ ਦੇ ਅੰਦਰ ਹੀ ਦੂਜਿਆਂ ਨੂੰ ਨਫ਼ਰਤ ਹੈ।
ਜੀ।
ਸਰਦਾਰ ਸਾਹਿਬ, ਕਈ ਥਾਵਾਂ ਤੇ ਸਟੇਟਾਂ ਦੇ ਅੰਦਰ ਛੋਟੀ ਕੌਮ ਦਾ ਬੰਦਾ ਕਿਸੇ ਧਾਰਮਿਕ ਸਥਾਨ ਤੋਂ ਅੱਗੇ ਨਹੀਂ ਲੰਘ ਸਕਦਾ।
ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੋੜਤਾ ਸੀਗਾ ਜੀ।
ਉੱਥੇ ਮੋੜ ਦਿੱਤੇ ਗਏ ਨੇ ਵੱਡੇ ਵੱਡੇ ਲੀਡਰ, ਉੱਥੇ ਧਾਰਮਿਕ ਸਥਾਨ ਤੇ ਬੰਦਾ ਮ- ਮੱਥਾ ਨਹੀਂ ਟੇਕਦੇ ਕਿ ਤੂੰ ਛੋਟੀ ਕਾਸਟ ਦਾ ਬੰਦਾ ਹੈ ਤੇ ਤੁਸੀਂ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ।
ਸਹੀ।
ਜੇ ਸਾਡੇ ਧਰਮ ਦੇ ਅੰਦਰ ਕਿਤੇ ਕੋਈ ਊਚ ਨੀਚ ਜਾਂ ਜਾਤ ਪਾਤ ਦਾ ਸਾਡੇ ਲਿੰਕ ਹੀ ਨਹੀਂ ਇਹੋ ਜਿਹਾ। ਸਾਡੇ ਜਥੇਦਾਰ ਸਾਹਿਬ ਰਹੇ ਨੇ, ਅਸੀਂ ਉਸ ਤੇ ਨਹੀਂ ਬੋਲਦੇ। ਆ ਜਿਹੜੇ ਬੋਲੇ ਨੇ ਅਕਾਲੀ ਖੇਪ ਸਿਰ ਚ ਪਵਾਈ ਜਾਂਦੇ ਨੇ।
ਸਹੀ।
ਜੇ ਅਕਾਲੀ ਜਥੇਦਾਰ ਹਰਪ੍ਰੀਤ ਸਿੰਘ ਦੇ ਉਲਟ ਕੋਈ ਕਾਸਟ ਵਾਈਜ਼ ਬੋਲੇ ਨੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਸਿੱਖ ਇਹਨਾਂ ਨੂੰ ਕੋਈ ਪਸੰਦ ਕਰਦਾ ਹੋਵੇ।
ਨਹੀਂ ਕਰਦੇ।
ਸੋ ਇਹ ਇੱਕ ਬੜੀ ਸੋਚੀ ਸਮਝੀ, ਬੜੀ ਘਿਨਾਉਣੀ ਜਿਹੜੀ ਹਰਕਤ ਆ ਪੰਜਾਬ ਦੇ ਅੰਦਰ ਭਾਜਪਾ ਦੇ ਲੀਡਰ ਨੇ ਕੀਤੀ ਹੈ, ਬਹੁਤ ਮਾੜੀ ਹੈ।
ਜੀ।
ਇਹੋ ਜਿਹੇ ਬੰਦੇ ਨੂੰ ਪੰਜਾਬ 'ਚ ਮੂੰਹ ਨਹੀਂ ਲਾਉਣਾ ਚਾਹੀਦਾ। ਜਿਹੜੇ ਕਰਦੇ ਨੇ ਉਹ ਅੱਗ ਲਾਉਣ ਤੇ ਲੱਗੇ ਤਾਂ ਹੈ ਨੇ ਭਾਜਪਾ ਦੇ ਲੀਡਰ।
ਜੀ।
ਹੁਣ ਇਸ ਲੀਡਰ ਨੂੰ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ?
ਜੀ।
ਕੋਈ ਪੰਜਾਬ ਦਾ ਲੀਡਰ ਬੋਲਿਆ ਇਹਦੇ ਖਿਲਾਫ ਕਿ ਤੂੰ ਪੰਜਾਬ ਜਿਹੜਾ ਸਦੀਆਂ ਤੋਂ ਇਕੱਠੇ ਰਹਿ ਰਹੇ ਨੇ, ਤੂੰ ਅੱਗ ਲਾਉਣ ਲੱਗਾ?
ਜੀ।
ਤੂੰ ਪੜਿਆ ਕਿਤੇ ਪੰਜਾਬ ਦੇ ਅੰਦਰ ਜਾਤੀਵਾਦ ਜੇ ਖਤਮ ਕੀਤਾ ਤੇ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ।
ਜੀ।
ਤੂੰ ਸਾਨੂੰ ਸਿਖਾਉਣ ਆਵੇਂਗਾ ਹੁਣ, ਜਿਨ੍ਹਾਂ ਦੇ ਇਤਿਹਾਸ ਦੇ ਅੰਦਰ ਹੀ ਦੂਜਿਆਂ ਨੂੰ ਨਫ਼ਰਤ ਹੈ।
ਜੀ।
ਸਰਦਾਰ ਸਾਹਿਬ, ਕਈ ਥਾਵਾਂ ਤੇ ਸਟੇਟਾਂ ਦੇ ਅੰਦਰ ਛੋਟੀ ਕੌਮ ਦਾ ਬੰਦਾ ਕਿਸੇ ਧਾਰਮਿਕ ਸਥਾਨ ਤੋਂ ਅੱਗੇ ਨਹੀਂ ਲੰਘ ਸਕਦਾ।
ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੋੜਤਾ ਸੀਗਾ ਜੀ।
ਉੱਥੇ ਮੋੜ ਦਿੱਤੇ ਗਏ ਨੇ ਵੱਡੇ ਵੱਡੇ ਲੀਡਰ, ਉੱਥੇ ਧਾਰਮਿਕ ਸਥਾਨ ਤੇ ਬੰਦਾ ਮ- ਮੱਥਾ ਨਹੀਂ ਟੇਕਦੇ ਕਿ ਤੂੰ ਛੋਟੀ ਕਾਸਟ ਦਾ ਬੰਦਾ ਹੈ ਤੇ ਤੁਸੀਂ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ।
ਸਹੀ।
ਜੇ ਸਾਡੇ ਧਰਮ ਦੇ ਅੰਦਰ ਕਿਤੇ ਕੋਈ ਊਚ ਨੀਚ ਜਾਂ ਜਾਤ ਪਾਤ ਦਾ ਸਾਡੇ ਲਿੰਕ ਹੀ ਨਹੀਂ ਇਹੋ ਜਿਹਾ। ਸਾਡੇ ਜਥੇਦਾਰ ਸਾਹਿਬ ਰਹੇ ਨੇ, ਅਸੀਂ ਉਸ ਤੇ ਨਹੀਂ ਬੋਲਦੇ। ਆ ਜਿਹੜੇ ਬੋਲੇ ਨੇ ਅਕਾਲੀ ਖੇਪ ਸਿਰ ਚ ਪਵਾਈ ਜਾਂਦੇ ਨੇ।
ਸਹੀ।
ਜੇ ਅਕਾਲੀ ਜਥੇਦਾਰ ਹਰਪ੍ਰੀਤ ਸਿੰਘ ਦੇ ਉਲਟ ਕੋਈ ਕਾਸਟ ਵਾਈਜ਼ ਬੋਲੇ ਨੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਸਿੱਖ ਇਹਨਾਂ ਨੂੰ ਕੋਈ ਪਸੰਦ ਕਰਦਾ ਹੋਵੇ।
ਨਹੀਂ ਕਰਦੇ।
ਸੋ ਇਹ ਇੱਕ ਬੜੀ ਸੋਚੀ ਸਮਝੀ, ਬੜੀ ਘਿਨਾਉਣੀ ਜਿਹੜੀ ਹਰਕਤ ਆ ਪੰਜਾਬ ਦੇ ਅੰਦਰ ਭਾਜਪਾ ਦੇ ਲੀਡਰ ਨੇ ਕੀਤੀ ਹੈ, ਬਹੁਤ ਮਾੜੀ ਹੈ।
ਜੀ।
ਇਹੋ ਜਿਹੇ ਬੰਦੇ ਨੂੰ ਪੰਜਾਬ 'ਚ ਮੂੰਹ ਨਹੀਂ ਲਾਉਣਾ ਚਾਹੀਦਾ। ਜਿਹੜੇ ਕਰਦੇ ਨੇ ਉਹ ਅੱਗ ਲਾਉਣ ਤੇ ਲੱਗੇ ਤਾਂ ਹੈ ਨੇ ਭਾਜਪਾ ਦੇ ਲੀਡਰ।
ਜੀ।
ਹੁਣ ਇਸ ਲੀਡਰ ਨੂੰ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ?
ਜੀ।
ਕੋਈ ਪੰਜਾਬ ਦਾ ਲੀਡਰ ਬੋਲਿਆ ਇਹਦੇ ਖਿਲਾਫ ਕਿ ਤੂੰ ਪੰਜਾਬ ਜਿਹੜਾ ਸਦੀਆਂ ਤੋਂ ਇਕੱਠੇ ਰਹਿ ਰਹੇ ਨੇ, ਤੂੰ ਅੱਗ ਲਾਉਣ ਲੱਗਾ?
ਜੀ।
ਤੂੰ ਪੜਿਆ ਕਿਤੇ ਪੰਜਾਬ ਦੇ ਅੰਦਰ ਜਾਤੀਵਾਦ ਜੇ ਖਤਮ ਕੀਤਾ ਤੇ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ।
ਜੀ।
ਤੂੰ ਸਾਨੂੰ ਸਿਖਾਉਣ ਆਵੇਂਗਾ ਹੁਣ, ਜਿਨ੍ਹਾਂ ਦੇ ਇਤਿਹਾਸ ਦੇ ਅੰਦਰ ਹੀ ਦੂਜਿਆਂ ਨੂੰ ਨਫ਼ਰਤ ਹੈ।
ਜੀ।
ਸਰਦਾਰ ਸਾਹਿਬ, ਕਈ ਥਾਵਾਂ ਤੇ ਸਟੇਟਾਂ ਦੇ ਅੰਦਰ ਛੋਟੀ ਕੌਮ ਦਾ ਬੰਦਾ ਕਿਸੇ ਧਾਰਮਿਕ ਸਥਾਨ ਤੋਂ ਅੱਗੇ ਨਹੀਂ ਲੰਘ ਸਕਦਾ।
ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੋੜਤਾ ਸੀਗਾ ਜੀ।
ਉੱਥੇ ਮੋੜ ਦਿੱਤੇ ਗਏ ਨੇ ਵੱਡੇ ਵੱਡੇ ਲੀਡਰ, ਉੱਥੇ ਧਾਰਮਿਕ ਸਥਾਨ ਤੇ ਬੰਦਾ ਮ- ਮੱਥਾ ਨਹੀਂ ਟੇਕਦੇ ਕਿ ਤੂੰ ਛੋਟੀ ਕਾਸਟ ਦਾ ਬੰਦਾ ਹੈ ਤੇ ਤੁਸੀਂ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ।
ਸਹੀ। ਹੂੰ। ਹੂੰ।
ਜੇ ਸਾਡੇ ਧਰਮ ਦੇ ਅੰਦਰ ਕਿਤੇ ਕੋਈ ਊਚ ਨੀਚ ਜਾਂ ਜਾਤ ਪਾਤ ਦਾ ਸਾਡੇ ਲਿੰਕ ਹੀ ਨਹੀਂ ਇਹੋ ਜਿਹਾ। ਸਾਡੇ ਜਥੇਦਾਰ ਸਾਹਿਬ ਰਹੇ ਨੇ, ਅਸੀਂ ਉਸ ਤੇ ਨਹੀਂ ਬੋਲਦੇ। ਆ ਜਿਹੜੇ ਬੋਲੇ ਨੇ ਅਕਾਲੀ ਖੇਪ ਸਿਰ ਚ ਪਵਾਈ ਜਾਂਦੇ ਨੇ।
ਹੂੰ ਸਹੀ।
ਜੇ ਅਕਾਲੀ ਜਥੇਦਾਰ ਹਰਪ੍ਰੀਤ ਸਿੰਘ ਦੇ ਉਲਟ ਕੋਈ ਕਾਸਟ ਵਾਈਜ਼ ਬੋਲੇ ਨੇ, ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਸਿੱਖ ਇਹਨਾਂ ਨੂੰ ਕੋਈ ਪਸੰਦ ਕਰਦਾ ਹੋਵੇ।
ਨਹੀਂ ਕਰਦੇ।
ਸੋ ਇਹ ਇੱਕ ਬੜੀ ਸੋਚੀ ਸਮਝੀ, ਬੜੀ ਘਿਨਾਉਣੀ ਜਿਹੜੀ ਹਰਕਤ ਆ ਪੰਜਾਬ ਦੇ ਅੰਦਰ ਭਾਜਪਾ ਦੇ ਲੀਡਰ ਨੇ ਕੀਤੀ ਹੈ, ਬਹੁਤ ਮਾੜੀ ਹੈ।
ਜੀ।
ਇਹੋ ਜਿਹੇ ਬੰਦੇ ਨੂੰ ਪੰਜਾਬ 'ਚ ਮੂੰਹ ਨਹੀਂ ਲਾਉਣਾ ਚਾਹੀਦਾ।